ਨਕੋਦਰ ਦੀਆਂ ਜਾਂ ਹੋਰ ਇਲਾਕਿਆਂ ਦੀਆਂ ਜਿਹੜੀਆਂ ਤੁਹਾਨੂੰ ਖਬਰਾਂ ਦਿਖਾਈਆਂ ਜਾ ਰਹੀਆਂ, ਕਿਉਂਕਿ ਹਾਲਾਤ ਜਿਹੜੇ ਹੈਗੇ ਆ ਕਾਫੀ ਨਾਜ਼ੁਕ ਬਣ ਚੁੱਕੇ ਹੈਗੇ ਆ। ਸਤਲੁਜ ਦਰਿਆ ਤੇ ਪਹੁੰਚੇ ਅੱਜ ਫਿਲੌਰ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਗਤੀ ਜਿਹੜੀ ਹੈਗੀ ਆ ਪਾਣੀ ਦੀ ਬਹਾਵ ਜਿਹੜਾ ਹੈਗਾ ਵਾ ਚੱਲ ਰਿਹਾ ਹੈਗਾ, ਕਿਉਂਕਿ ਜੇ ਗੱਲ ਕਰੀਏ ਸੰਗੋਵਾਲ ਦੀ ਜਾਂ ਹੋਰ ਇਲਾਕਿਆਂ ਦੀ, ਕਾਫੀ ਜਿਹੜੇ ਹੈਗੇ ਆ ਸਥਿਤੀ ਨਾਜ਼ੁਕ ਬਣੀ ਹੋਈ ਆ। ਉਹਦੇ ਕਰਕੇ ਜਿਹੜਾ ਹੈਗਾ ਵਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ। ਲੋਕ ਵੀ ਸਾਡੇ ਨਾਲ ਨੇ, ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਮ ਜੀ?
ਸੁਖਜਿੰਦਰ ਸਿੰਘ ਨਾਂ ਹੈ ਜੀ।
ਸੁਖਜਿੰਦਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਧੁਲੇਤਾ ਗੁਰਾਇਆਂ ਦੇ ਲਾਗੇ ਪੈਂਦਾ। ਅਸੀਂ ਦਰਿਆ ਦੀ ਆ ਹਾਲਤ ਦੇਖਣ ਵਾਸਤੇ ਆਏ ਸੀ।
ਅੱਛਾ ਜੀ, ਕੀ ਲੱਗਦਾ ਹੈਗਾ?
ਹਾਂਜੀ। ਹਾਲਾਤ ਤਾਂ ਜ਼ਿਆਦਾ ਖਤਰਨਾਕ ਹੀ ਲੱਗਦੇ ਆ, ਜਿੱਦਾਂ ਪਾਣੀ ਚੜਿਆ ਹੋਇਆ, ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਆ ਤੇ ਪਰ ਪਰਸੋਂ ਨਾਲੋਂ ਪਾਣੀ ਥੋੜਾ ਨੀਵਾਂ ਗਿਆ ਹੋਇਆ।
ਕਿੰਨਾ ਕਿੰਨਾ ਕੁ ਪਾਣੀ ਦਾ ਬਹਾਵ ਜਿਹੜਾ ਹੈਗਾ ਤੇਜ਼ ਹੈਗਾ ਇਸ ਵੇਲੇ?
ਪਾਣੀ ਦਾ ਵਹਾਅ ਕਾਫੀ ਤੇਜ਼ ਆ, ਜਿੱਦਾਂ ਦੱਸਦੇ ਭਾਖੜਾ ਡੈਮ ਤੋਂ 75,000 ਕਿਊਸਕ ਪਾਣੀ ਛੱਡਿਆ ਗਿਆ ਹੈ ਇਹ, ਤੇ ਅੱਜ 85,000 ਕਰ ਦੇਣਾ ਉਹਨੂੰ, ਤੇ ਪਾਣੀ ਹੋਰ ਵੱਧ ਸਕਦਾ ਆ।
ਜਿਹੜੇ ਹਜੇ ਵੀ ਲੋਕ ਹੈਗੇ ਆ ਦਰਿਆਵਾਂ ਦੇ ਲਾਗੇ ਬੈਠੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਆ ਜੀ। ਰਾਤ ਦਿਨ ਠੀਕਰੀ ਪਹਿਰਾ ਦੇਣਾ ਚਾਹੀਦਾ। ਜੇਕਰ ਪਾਣੀ ਵਾਧਾ ਦਿਸੇ ਤਾਂ ਬਾਕੀਆਂ ਨੂੰ ਅਲਰਟ ਕੀਤਾ ਜਾ ਸਕਦਾ।
ਕਿਉਂਕਿ ਲਗਾਤਾਰ ਪ੍ਰਸ਼ਾਸਨ ਵੀ ਕਹਿ ਰਿਹਾ ਹੈਗਾ ਜਿਹੜੇ ਦਰਿਆ ਦੇ ਲਾਗੇ ਲੋਕ ਰਹਿੰਦੇ ਹੈਗੇ ਉਹ ਆਪਣੇ ਘਰ ਛੱਡ ਕੇ ਸੇਫ ਜਗ੍ਹਾ ਤੇ ਚਲੇ ਜਾਣ, ਪਰ ਕਈ ਲੋਕ ਜਿਹੜੇ ਹੈਗੇ ਆ ਉਹ ਕਹਿੰਦੇ ਕਿ ਅਸੀਂ ਇੰਨਾ ਸਮਾਨ ਲੈ ਕੇ ਕਿੱਥੇ ਜਾਵਾਂਗੇ। ਕਿਸ ਤਰ੍ਹਾਂ ਦੇਖਦੇ ਆ?
ਪਰ ਸਮਾਨ ਨਾਲੋਂ ਜ਼ਿਆਦਾ ਕੀਮਤੀ ਆਪਣੀ ਜਾਨ ਆ। ਜੇ ਜਾਨ ਬਚੀ ਰਹੂਗੀ ਤਾਂ ਸਮਾਨ ਦੁਬਾਰਾ ਬਣਾਇਆ ਜਾ ਸਕਦਾ। ਇਸ ਕਰਕੇ ਉਹਨਾਂ ਨੂੰ ਸੁਰੱਖਿਅਤ ਥਾਂ ਤੇ ਜਾਣਾ ਚਾਹੀਦਾ ਹੈ।
ਅੱਜ ਦੀ ਗੱਲ ਕਰੀਏ, ਅੱਜ ਦਾ ਜਿਹੜਾ ਬਹਾਵ ਹੈਗਾ ਵਾ ਅੱਗੇ ਨਾਲੋਂ ਘੱਟ ਹੈਗਾ ਵਾ?
ਥੋੜਾ ਜਿਹਾ ਫਰਕ ਆ, ਜ਼ਿਆਦਾ ਨਹੀਂ। ਜੇ ਕਿਹਾ ਜਾਵੇ ਤਾਂ ਥੋੜਾ ਜਿਹਾ ਫਰਕ ਹੈਗਾ ਆ, ਅੱਗੇ ਨਾਲੋਂ ਘੱਟ ਆ, ਪਰ ਹੋ ਸਕਦਾ ਰਾਤ ਤੱਕ ਇਹ ਵਹਾਅ ਵੱਧ ਜਾਵੇ। ਇਸ ਤਰ੍ਹਾਂ ਪਾਣੀ ਹੋਰ ਛੱਡਿਆ ਜਾਣਾ ਭਾਖੜਾ ਡੈਮ ਤੋਂ ਤੇ ਵਹਾਅ ਵੱਧ ਸਕਦਾ।
ਬਾਰਿਸ਼ਾਂ ਜਿਹੜੀਆਂ ਹੈਗੀਆਂ ਲਗਾਤਾਰ ਹੋ ਰਹੀਆਂ ਹੈਗੀਆਂ ਵਾ, ਕਈਆਂ ਦੇ ਘਰ ਡੁੱਬ ਚੁੱਕੇ ਹੈਗੇ ਆ, ਕਿਸ ਤਰ੍ਹਾਂ ਦੇਖਦੇ ਆ?
ਇਹ ਦੁੱਖ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਣ ਦੀ ਸਾਨੂੰ ਸਾਰਿਆਂ ਨੂੰ ਲੋੜ ਆ।
NGO ਵਗੈਰਾ ਕਾਫੀ ਹੁੰਦੀਆਂ ਹੈਗੀਆਂ ਵਾ, NRI ਵੀਰ ਹੈਗੇ ਆ, ਹੋਰ ਕਾਫੀ ਸੰਸਥਾਵਾਂ ਹੈਗੀਆਂ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ ਕਿਸ ਤਰ੍ਹਾਂ ਸਹਾਇਤਾ ਕਰਨੀ ਚਾਹੀਦੀ ਆ?
NGO ਜਾਂ ਹੋਰ ਸੰਸਥਾਵਾਂ ਤਾਂ ਬਹੁਤ ਵਧੀਆ ਉਪਰਾਲਾ ਕਰ ਰਹੀਆਂ ਆ, ਪਰ ਸਰਕਾਰਾਂ ਨੂੰ ਵੀ ਇੱਧਰ ਦੇਖਣ ਦੀ ਲੋੜ ਆ। ਸਰਕਾਰਾਂ ਵੀ ਧਿਆਨ ਦੇਣ ਕਿ ਹੜ੍ਹ ਪੀੜਤਾਂ ਦੀ ਹਰੇਕ ਤਰੀਕੇ ਨਾਲ ਮਦਦ ਕੀਤੀ ਜਾਵੇ।
ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜਿਹੜਾ ਹੈਗਾ ਵਾ ਹੜ੍ਹ ਪੀੜਤਾਂ ਦੀ ਜਿਹੜੀ ਹੈਗੀ ਆ ਸਾਰ ਲਈ ਜਾ ਰਹੀ ਹੈਗੀ ਆ, ਕਿਸ ਤਰ੍ਹਾਂ ਦੇਖਦੇ ਆ?
ਉਹ ਤਾਂ ਵਧੀਆ ਗੱਲ ਹੈ, ਇਹ ਸਾਰ ਲਈ ਜਾ ਰਹੀ ਆ, ਪਰ ਪ੍ਰਸ਼ਾਸਨ ਦੇ ਨਾਲ ਲੋਕਾਂ ਨੂੰ ਵੀ ਸਾਥ ਦੇਣ ਦੀ ਲੋੜ ਆ ਤੇ ਲੋਕਾਂ ਨਾਲ ਪ੍ਰਸ਼ਾਸਨ ਨੂੰ ਵੀ ਸਾਥ ਦੇਣ ਦੀ ਲੋੜ ਆ। ਨਾ ਇਕੱਲਾ ਪ੍ਰਸ਼ਾਸਨ ਕੁਛ ਕਰ ਸਕਦਾ, ਨਾ ਇਕੱਲੇ ਲੋਕ ਕੁਛ ਕਰ ਸਕਦੇ ਆ।
ਨਾ ਇਕੱਲੇ ਲੋਕ ਕੁਝ ਕਰ ਸਕਦੇ ਆ, ਨਾ ਪ੍ਰਸ਼ਾਸਨ ਕੁਝ ਇਕੱਲਾ ਕਰ ਸਕਦਾ, ਕਿਉਂਕਿ ਲੋਕ ਵੀ ਜਿਹੜੇ ਨੇ ਇੱਥੇ ਜਿਹੜੇ ਰਹਿੰਦੇ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ?
ਸ਼੍ਰੀ ਰਾਮ, ਗੋਤਾਖੋਰ ਇੱਥੇ ਦੇ ਅਸੀਂ।
ਇੱਥੇ ਗੋਤਾਖੋਰ ਹੋ?
ਹਾਂਜੀ।
ਕੀ ਹਾਲਾਤ ਆ ਇੱਥੇ?
ਹਾਲਾਤ ਇਸ ਟਾਈਮ ਭਾਜੀ ਵਧੀਆ ਆ, ਵਧੀਆ ਹਾਲਾਤ ਆ। ਉਦਾਂ ਨੁਕਸਾਨ ਦੇ ਕੋਈ ਡਰ ਨਹੀਂ ਹੈਗਾ। ਬਾਕੀ ਅੱਗੇ ਪਾਣੀ ਕਿੰਨੇ ਛੱਡਿਆ, ਕਿੰਨੇ ਨਹੀਂ ਛੱਡਿਆ, ਉਹ ਤਾਂ ਆਪਾਂ ਨੂੰ ਪਤਾ ਨਹੀਂ ਆ। ਜੋ ਆਪਣੇ ਅੱਖੀ ਦੇਖਾਂਗੇ ਉਹੀ ਕਵਾਂਗੇ ਇੱਥੇ।
ਜਿਹੜੇ ਇੱਧਰਲੇ ਲੋਕ ਹੈਗੇ ਆ ਉਹ ਸੇਫ ਹੈਗੇ ਆ?
ਇਸ ਟਾਈਮ ਤੇ ਭਾਈ ਸੇਫ ਹੈਗੇ ਆ, ਔਰ ਲੋਕਾਂ ਦੂਸਰੇ ਪਾਸੇ ਬਿਆਸ ਪਾਸੇ ਉਹਦਾ ਨੁਕਸਾਨ ਜ਼ਿਆਦਾ ਹੋਇਆ।
ਤੇ ਇੱਧਰ ਆਪਣੇ ਸਤਲੁਜ ਦਰਿਆ ਤੇ ਹਲੇ ਸੇਫ ਆ ਭਾਜੀ।
ਤੁਸੀਂ ਇੱਥੇ ਰਹਿੰਦੇ ਆ?
ਹਾਂਜੀ, ਇੱਥੇ ਰਹਿੰਦੇ।
ਇਹਦਾ ਪਾਣੀ ਦਾ ਬਹਾਵ ਜਿਹੜਾ ਹੈਗਾ ਘਟਦਾ ਪਿਆ ਕਿ ਵੱਧ ਰਿਹਾ ਹੈਗਾ ਵਾ?
ਨਹੀਂ ਭਾਜੀ, ਕੱਲ ਤੇ ਜ਼ਿਆਦਾ ਸੀਗਾ, ਅੱਜ ਘਟਿਆ ਹੋਇਆ, ਅੱਜ ਵਧੀਆ। ਇੰਨੇ ਪਾਣੀ ਤਾਂ ਹਮੇਸ਼ਾ ਚੱਲੇ, ਕੋਈ ਨੁਕਸਾਨ ਨਹੀਂ।
ਇੰਨਾ ਕੋਈ ਨੁਕਸਾਨ ਨਹੀਂ ਹੈਗਾ।
ਕੋਈ ਨੁਕਸਾਨ ਨਹੀਂ ਹੈ। ਇਹ ਤੋਂ ਜ਼ਿਆਦਾ ਜੋ ਹੋਊਗਾ ਫਿਰ ਥੋੜਾ ਮੋੜਾ ਸੋਚ ਕੇ ਨਾ ਫਿਰ ਕਰਨਾ ਪੈਣਾ ਕਿ ਮਤਲਬ ਪ੍ਰਬੰਧ ਕੀ ਮਤਲਬ ਜ਼ਿਆਦਾ ਤੋਂ ਨਾ ਹੋਵੇ।
ਸਾਡੇ ਨਾਲ ਹੋਰ ਵੀ ਵੀਰ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਮ ਜੀ?
ਸੰਜੀਵ ਸ਼ਰਮਾ ਜੀ।
ਸ਼ਰਮਾ ਜੀ, ਕੀ ਹਾਲਾਤ ਨੇ? ਫਿਲੌਰ ਦੇ ਵਿੱਚ ਖੜੇ ਆ ਇਸ ਵੇਲੇ, ਕੀ ਹਾਲਾਤ ਲੱਗਦੇ ਆ?
ਹਾਲਾਤ ਦੇਖੋ ਇਸ ਤਰ੍ਹਾਂ ਹੈ ਜੀ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਲੇਕਿਨ ਫਿਰ ਵੀ ਜੇ ਦੇਖਿਆ ਜਾਵੇ ਤਾਂ ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ, ਇੰਨਾ ਕੁ ਏਰੀਆ ਜਿਹੜਾ ਹੈ ਇਹ ਉੱਚਾ ਏਰੀਆ, ਔਰ ਉੱਚੇ ਏਰੀਏ ਹੋਣ ਕਰਕੇ ਇੱਥੇ ਮਤਲਬ ਵੀ ਕੋਈ ਜ਼ਿਆਦਾ ਨੁਕਸਾਨ ਦਾ ਉਹ ਨਹੀਂ ਹੈ, ਡਰ ਨਹੀਂ ਹੈ। ਤੇ
ਜੇਕਰ ਪਾਣੀ ਹੋਰ ਛੱਡ ਦਿੱਤਾ ਜਾਵੇ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਹੈਗੀਆਂ, ਮੈਦਾਨੀ ਇਲਾਕਿਆਂ 'ਚ ਵੀ ਹੋ ਰਹੀਆਂ ਹੈਗੀਆਂ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਪਾਣੀ ਤਾਂ ਦੇਖਿਆ ਜਾਵੇ ਤਾਂ ਡੇਲੀ ਥੋੜਾ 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 ਉਹ ਛੱਡੀ ਜਾ ਰਹੇ ਨੇ, ਲੇਕਿਨ ਫਿਰ ਵੀ ਇੱਥੇ ਦਾ ਜਿੰਨਾ ਕੁ ਏਰੀਆ ਹੈਗਾ ਆ, ਇਹਨੂੰ ਬਹੁਤ ਜ਼ਿਆਦਾ ਮਤਲਬ ਵੀ ਆਪਾਂ ਸੁਰੱਖਿਅਤ ਕਹਿ ਸਕਦੇ ਹਾਂ ਕਿ ਇੱਥੇ ਜ਼ਿਆਦਾ ਲੋਕਾਂ ਨੂੰ ਮਤਲਬ ਵੀ ਇੰਨਾ ਨੁਕਸਾਨ ਨਹੀਂ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਇੱਥੇ ਘਰ ਵੀ ਹੈਗੇ ਨੇ ਔਰ ਇਹ ਲੋਕ ਹਜੇ ਬਹੁਤ ਜ਼ਿਆਦਾ ਸੁਰੱਖਿਅਤ ਹੈਗੇ ਨੇ।
ਜਿਵੇਂ ਕਿ ਕਈ ਲੋਕ ਜਿਹੜੇ ਨੇ ਅਫਵਾਹਾਂ ਫੈਲਾਉਂਦੇ ਨੇ ਕਿ ਹੁਣ ਇੰਨਾ ਪਾਣੀ ਛੱਡ ਦਿੱਤਾ, ਹੁਣ ਆਹ ਘਰ ਡੁੱਬ ਜਾਣਗੇ, ਹੁਣ ਆਹ ਹੋ ਜਾਊਗਾ, ਕਿਸ ਤਰ੍ਹਾਂ ਦੇਖਦੇ ਆ?
ਕਿਉਂਕਿ ਚੱਕਰ ਇਹ ਹੈ ਜੀ ਕਿ ਪਾਣੀ ਤਾਂ ਪਿੱਛੋਂ ਜਿਹੜਾ ਹੈ ਉਹਨਾਂ ਨੇ ਛੱਡੀ ਜਾਣਾ ਹੈਗਾ, ਕਿਉਂਕਿ ਅਗਰ ਜੇ ਉਹ ਪਾਣੀ ਨਹੀਂ ਛੱਡਣਗੇ ਤਾਂ ਉੱਥੇ ਪਾਣੀ ਜਿਹੜਾ ਹੈ ਉਹ ਮਤਲਬ ਵੀ ਹੋਰ ਜ਼ਿਆਦਾ ਇਕੱਤਰਿਤ ਹੋਏਗਾ, ਔਰ ਉਹ ਜ਼ਿਆਦਾ ਇਕੱਠਾ ਹੋਏਗਾ ਤਾਂ ਉਹ ਮਤਲਬ ਵੀ ਸਾਨੂੰ ਜ਼ਿਆਦਾ ਨੁਕਸਾਨ ਕਰੂਗਾ। ਇਸ ਕਰਕੇ ਮਤਲਬ ਵੀ ਉਹ ਪਾਣੀ ਜਿਹੜਾ ਹੈ ਛੱਡਣਾ ਜ਼ਰੂਰੀ ਹੈ। ਔਰ ਦੂਸਰੀ ਗੱਲ ਇਹ ਹੈ ਕਿ ਇੱਥੇ ਜਿਹੜਾ ਪਾਣੀ ਹੈ, ਤੁਸੀਂ ਇਹ ਦੇਖ ਲਓ ਵੀ ਪਰਸੋਂ 1.25 ਲੱਖ ਕਿਊਸਿਕ ਪਾਣੀ ਜਿਹੜਾ ਹੈ ਛੱਡਿਆ ਗਿਆ ਸੀਗਾ, ਕੱਲ ਜਿਹੜਾ 75,000 ਛੱਡਿਆ ਗਿਆ ਸੀਗਾ, ਅੱਜ ਵੀ ਹੁਣ ਕਹਿੰਦੇ ਹੈਗੇ ਵੀ ਅਸੀਂ 85,000 ਪਾਣੀ ਜਿਹੜਾ ਹੈ ਉਹ ਛੱਡਿਆ ਜਾਊਗਾ। ਇਸ ਤਰ੍ਹਾਂ ਮਤਲਬ ਵੀ ਪਾਣੀ ਜਿਹੜਾ ਹੈ ਉਹ ਡੇਲੀ ਛੱਡ ਰਹੇ ਨੇ, ਲੇਕਿਨ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਲੇਕਿਨ ਫਿਰ ਵੀ ਮਤਲਬ ਵੀ ਲੈਵਲ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਬਹੁਤ ਜ਼ਿਆਦਾ ਮਤਲਬ ਵੀ ਨੁਕਸਾਨਦੇਹ ਨਹੀਂ ਹੈ।
ਇਹ ਬਹੁਤ ਵੱਡੀ ਗੱਲ ਹੈਗੀ ਆ ਕਿ ਜਿਹੜਾ ਹੁਣ ਇਸ ਵੇਲੇ ਪਾਣੀ ਜ਼ਰੂਰ ਛੱਡਿਆ ਜਾ ਰਿਹਾ, ਪਰ ਲੋਕ ਜਿਹੜੇ ਖਤਰੇ ਤੋਂ ਬਾਹਰ ਨੇ। ਹੋਰ ਵੀ ਵੀਰ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਹੈ?
ਗੋਵਿੰਦਰ ਕੁਮਾਰ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਗੜਾ ਪਿੰਡ।
ਗੜੇ ਤੋਂ।
ਹਾਂਜੀ।
ਇੱਥੇ ਕੀ ਦੇਖਣ ਆਏ ਸੀ ਪਾਣੀ ਦਾ ਬਹਾਵ?
ਹਾਂਜੀ, ਪਾਣੀ ਦਾ ਵਹਾਅ ਦੇਖਣ ਆਏ ਸੀ। ਮੈਂ ਜੌਬ ਤੋਂ ਆ ਰਿਹਾ, ਉਸ ਟਾਈਮ ਦੇਖਿਆ ਸੀ ਪਾਣੀ ਥੋੜਾ ਜਿਹਾ ਜ਼ਿਆਦਾ ਵਾ ਅੱਗੇ ਨਾਲੋਂ ਲੱਗਾ ਮੈਨੂੰ, ਇਸ ਕਰਕੇ ਅਸੀਂ ਦੁਬਾਰਾ ਤੇ ਦੇਖਣ ਆਏ ਹਾਂ ਜੀ।
ਤੇ ਕੀ ਲੱਗਦਾ ਹੈਗਾ ਵਾ?
ਅੱਗੇ ਨਾਲ ਤਾਂ ਥੋੜਾ ਜਿਹਾ ਬੈਟਰ ਆ ਜੀ, ਤੇ ਕੱਲ ਪਰਸੋਂ ਨਾਲੋਂ ਤਾਂ ਥੋੜਾ ਜਿਹਾ ਘੱਟ ਆ, ਪਰ ਸੰਗੋਵਾਲ ਮੋਈਵਾਲ ਇੱਧਰ ਪਿੰਡਾਂ ਨੂੰ ਥੋੜਾ ਜਿਹਾ ਖਤਰਾ ਵਾ ਇਹ ਪਾਣੀ ਤੋਂ ਵੀ, ਕਿਉਂਕਿ ਪਾਣੀ ਵਧਣ ਦੀ ਜ਼ਿਆਦਾ ਸੰਭਾਵਨਾ ਹੋ ਰਹੀ ਹੈ।
ਪਾਣੀ ਦੀ ਜਿਹੜੀ ਵਧਣ ਦੀ ਸੰਭਾਵਨਾ ਹੋ ਰਹੀ ਹੈਗੀ ਆ, ਕਿਉਂਕਿ ਲਗਾਤਾਰ ਜੇ ਗੱਲ ਕਰੀਏ ਤਾਂ ਕਈ ਮੈਦਾਨੀ ਇਲਾਕਿਆਂ ਦੇ ਵਿੱਚ, ਕਈ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਕਾਫੀ ਹਾਲਾਤ ਜਿਹੜੇ ਨੇ ਕਾਫੀ ਨਾਜ਼ੁਕ ਬਣੇ ਹੋਏ ਨੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜੇਕਰ ਤੁਸੀਂ ਵੀ ਦਰਿਆਵਾਂ ਦੇ ਨਜ਼ਦੀਕ ਰਹਿੰਦੇ ਹੋ ਤਾਂ ਇਹ ਦਰਿਆਵਾਂ ਦਾ ਜਿਹੜਾ ਹੈਗਾ ਵਾ ਆਪਣਾ ਘਰ ਛੱਡ ਕੇ ਥੋੜਾ ਜਿਹਾ ਸੇਫ ਜਗ੍ਹਾ ਤੇ ਚਲੇ ਜਾਓ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਫਿਲੌਰ।